ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੀਜ਼ਫਾਇਰ ਤੇ ਸਾਬਕਾ ਫੌਜ ਮੁਖੀ ਦਾ ਵੱਡਾ ਬਿਆਨ ਆਇਆ। 1-2 ਦਿਨ ਬਾਅਦ ਹੋਣਾ ਚਾਹੀਦਾ ਸੀ ਸੀਜ਼ਫਾਇਰ। ਜਨਰਲ ਮਲਿਕ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ 1-2 ਦਿਨ ਬਾਅਦ ਸੀਜ਼ਫਾਇਰ ਹੋਣਾ ਚਾਹੀਦਾ ਸੀ, 1-2 ਦਿਨ ਹੋਰ ਮਿਲਦੇ ਤਾਂ ਜ਼ਿਆਦਾ ਅਸਰ ਹੋਣਾ ਸੀ। ਜਨਰਲ ਮਲਿਕ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ operation sidoor ਤੋਂ ਬਾਅਦ ਮਜ਼ਬੂਤ ਸਥਿਤੀ ਦੇ ਵਿੱਚ ਸੀ ਭਾਰਤ। operation sidoor ਜਾਂ ਸਰਜੀਕਲ ਸਟ੍ਰਾਈਕ ਨਾਲ ਖਤਮ ਨਹੀਂ ਹੋਵੇਗਾ ਅੱਤਵਾਦ। ਜਨਰਲ ਮਲਿਕ ਦੇ ਨਾਲ ਪੂਰਾ ਇੰਟਰਵਿਊ ਅੱਜ ਰਾਤ ਤੁਸੀਂ 8 ਵਜੇ news18 punjab ਤੇ ਵੇਖ ਸਕਦੇ ਹੋ। ਤੇ news18 punjab ਦੇ ਨਾਲ ਗੱਲਬਾਤ ਕਰਦੇ ਹੋਏ ਸੀਜ਼ਫਾਇਰ ਨੂੰ ਲੈ ਕੇ ਸਾਬਕਾ ਫੌਜ ਮੁਖੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਜਨਰਲ ਮਲਿਕ ਦੇ ਵੱਲੋਂ ਕਿਹਾ ਗਿਆ ਕਿ 1-2 ਦਿਨ ਬਾਅਦ ਸੀਜ਼ਫਾਇਰ ਹੋਣਾ ਚਾਹੀਦਾ ਸੀ, 1-2 ਦਿਨ ਹੋਰ ਮਿਲਦੇ ਤਾਂ ਜ਼ਿਆਦਾ ਅਸਰ ਹੋਣਾ ਸੀ। ਦਰਅਸਲ ਜਿਸ ਤਰੀਕੇ ਦੇ ਨਾਲ 22 ਅਪ੍ਰੈਲ ਨੂੰ ਅੱਤਵਾਦੀਆਂ ਦੇ ਵੱਲੋਂ ਪਹਿਲਗਾਮ ਦੇ ਵਿੱਚ ਨਿਹੱਥੇ ਸੈਲਾਨੀਆਂ ਤੇ ਹਮਲਾ ਕੀਤਾ ਗਿਆ, 26 ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਤੋਂ ਬਾਅਦ ਭਾਰਤੀ ਸੈਨਾ ਦੇ ਵੱਲੋਂ ਪਾਕਿਸਤਾਨ ਨੂੰ ਅਤੇ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਜਿਸ ਤਰੀਕੇ ਦੀ ਕਾਰਵਾਈ ਕੀਤੀ ਗਈ 7, 8 ਤੇ 9 ਮਈ ਨੂੰ, ਤੇ ਉਸ ਤੋਂ ਬਾਅਦ ਚ 10 ਮਈ ਨੂੰ ਦਰਅਸਲ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੋ ਕਿ ਸੀਜ਼ਫਾਇਰ ਦਾ ਫੈਸਲਾ ਲਿਆ ਜਾਂਦਾ ਹੈ, ਜੰਗਬੰਦੀ ਦਾ ਫੈਸਲਾ ਲਿਆ ਗਿਆ। ਤੇ ਇਸੇ ਸੀਜ਼ਫਾਇਰ ਨੂੰ ਲੈ ਕੇ ਸਾਬਕਾ ਫੌਜ ਮੁਖੀ ਜਨਰਲ ਮਲਿਕ ਦੇ ਵੱਲੋਂ news18 punjab ਤੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ 1-2 ਦਿਨ ਬਾਅਦ ਸੀਜ਼ਫਾਇਰ ਹੋਣਾ ਚਾਹੀਦਾ ਸੀ, 1-2 ਦਿਨ ਹੋਰ ਮਿਲਦੇ ਤਾਂ ਇਸ ਦਾ ਜ਼ਿਆਦਾ ਅਸਰ ਹੋਣਾ ਸੀ।
नहीं, आपकी आप टेररिज्म को operation sidoor, बालाकोट स्ट्राइक या सर्जिकल स्ट्राइक खत्म कर सकती है?
My own. नहीं, ये डिपेंड करता है पाकिस्तान की पॉलिसी के ऊपर, खासकर पाकिस्तान आर्मी की पॉलिसी के ऊपर। और जिस तरीके से अभी उनके लीडरशिप आई है आसिम मुनीर के, मुझे नहीं लगता कि वो ज़्यादा देर तक वो बैठे रहेंगे, कुछ ना कुछ करेंगे। तो ये डेटरेंस की बात है, देखते हैं कितनी देर तक डेटरेंस चलती है। उनको अभी ये भी मालूम है कि अगर उन्होंने दोबारा किया, कोई बड़ा काम किया, तो उनके ऊपर ज़्यादा चोट आएगी। अब तो प्राइम मिनिस्टर ने बिल्कुल क्लियर कर दिया है कि ये जो भी अगर होगा तो उसको हम लड़ाई की तरह से देखेंगे।
ਅੱਜ ਪੂਰਾ ਦੇਸ਼ kargil vijay diwas ਦੀ 26ਵੀਂ ਵਰ੍ਹੇਗੰਢ ਮਨਾ ਰਿਹਾ ਹੈ। ਜਵਾਨਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ ਹੈ। ਹਰ ਸਾਲ 26 ਜੁਲਾਈ ਨੂੰ kargil vijay diwas ਵਜੋਂ ਦਰਅਸਲ ਮਨਾਇਆ ਜਾਂਦਾ ਹੈ, ਕਿਉਂਕਿ ਇਸ ਦਿਨ 1999 ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਲਗਭਗ 60 ਦਿਨਾਂ ਤੱਕ ਚੱਲੀ ਜੰਗ ਦਾ ਅੰਤ ਹੋਇਆ ਸੀ। ਦੱਸ ਦਈਏ ਕਿ ਇਹ ਉਹ ਦਿਨ ਹੈ ਜਦੋਂ ਭਾਰਤ ਦੇ ਬਹਾਦਰ ਪੁੱਤਰਾਂ ਨੇ, ਬਹਾਦਰ ਸਪੂਤਾਂ ਨੇ ਜੰਮੂ ਕਸ਼ਮੀਰ ਦੀਆਂ ਕਰਗਿਲ ਚੋਟੀਆਂ ਤੋਂ ਪਾਕਿਸਤਾਨੀ ਫੌਜ ਨੂੰ ਖਦੇੜ ਦਿੱਤਾ ਸੀ ਤੇ ਆਪਰੇਸ਼ਨ ਵਿਜੇ ਨੂੰ ਸਫਲਤਾਪੂਰਵਕ ਅੰਜਾਮ ਦਿੱਤਾ ਗਿਆ ਸੀ। ਭਾਰਤ ਦੇ ਬਹਾਦਰ ਜਵਾਨਾਂ ਦੀ ਉਹ ਸ਼ਾਨਦਾਰ ਜਿੱਤ ਅਤੇ ਆਪਣੇ ਦੇਸ਼ ਦੇ ਲਈ ਸੈਨਿਕਾਂ ਦੀ ਸ਼ਹਾਦਤ ਇਤਿਹਾਸ ਦੇ ਪੰਨਿਆਂ ਦੇ ਵਿੱਚ ਸਦਾ ਦੇ ਲਈ ਦਰਜ ਹੋ ਗਈ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਅੱਜ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਿੱਲੀ ਦੇ ਵਿੱਚ ਵਾਰ ਮੈਮੋਰੀਅਲ ਦੇ ਵਿੱਚ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਨਮਨ ਕੀਤਾ ਗਿਆ। ਉੱਥੇ ਹੀ ਚੰਡੀਗੜ੍ਹ ਦੇ ਵਿੱਚ ਵਾਰ ਮੈਮੋਰੀਅਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸ਼ਹੀਦ ਜਵਾਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਜੋ ਉਹਨਾਂ ਦੇ ਵੱਲੋਂ ਵੱਡਾ ਯੋਗਦਾਨ ਪਾਇਆ ਗਿਆ ਇਸ ਵੱਡੀ ਜਿੱਤ ਦੇ ਵਿੱਚ, ਜਿਸ ਤਰੀਕੇ ਦੇ ਨਾਲ 1999 ਦੇ ਵਿੱਚ ਕਰਗਿਲ ਦੀ ਜਿੱਤ ਦੇ ਵਿੱਚ ਪਾਕਿਸਤਾਨ ਨੂੰ, ਪਾਕਿਸਤਾਨ ਦੀ ਸੈਨਾ ਨੂੰ ਸਬਕ ਸਿਖਾਇਆ, ਤਾਂ ਉਸ ਨੂੰ ਯਾਦ ਕਰਦੇ ਹੋਏ ਸ਼ਹੀਦਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਗਿਆ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਖਬਰ ਪਟਿਆਲਾ ਦੇ ਨਾਲ ਜੁੜੀ ਹੋਈ ਹੈ, ਜਿਸ ਦੇ ਪਿੰਡ ਜਾਲਾਂ ਦੇ ਵਿੱਚ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋਈ ਹੈ। ਐਕਵਾਇਰ ਕੀਤੀ 18 ਏਕੜ ਜ਼ਮੀਨ ਨੂੰ ਲੈ ਕੇ ਦਰਅਸਲ ਪੂਰਾ ਵਿਵਾਦ ਹੈ। ਜ਼ਮੀਨ ਤੇ ਕਬਜ਼ਾ ਕਰਨ ਪਹੁੰਚੇ ਕਿਸਾਨਾਂ ਦੀ ਪੁਲਿਸ ਦੇ ਨਾਲ ਬਹਿਸ ਹੋਈ ਹੈ। ਕਿਸਾਨਾਂ ਵੱਲੋਂ ਮੁਆਵਜ਼ਾ ਰਾਸ਼ੀ ਦੀ ਮੰਗ ਕੀਤੀ ਜਾ ਰਹੀ ਹੈ। ਪਿਛਲੇ ਦਿਨੀ ਵੀ ਇਸੇ ਤਰੀਕੇ ਦਾ ਵਿਵਾਦ ਹੋਇਆ ਸੀਗਾ, ਜਦੋਂ ਕਿ ਪ੍ਰਸ਼ਾਸਨ ਜ਼ਮੀਨ ਅਕਵਾਇਰ ਕਰਨ ਦੇ ਲਈ ਪਹੁੰਚਿਆ ਸੀਗਾ ਤੇ ਹੁਣ ਮੁੜ ਤੋਂ ਅਜਿਹੀਆਂ ਤਸਵੀਰਾਂ ਪਟਿਆਲਾ ਦੇ ਪਿੰਡ ਜਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋਈ ਹੈ। ਐਕਵਾਇਰ ਕੀਤੀ 18 ਏਕੜ ਜ਼ਮੀਨ ਨੂੰ ਲੈ ਕੇ ਇਹ ਪੂਰਾ ਵਿਵਾਦ ਦੱਸਿਆ ਜਾ ਰਿਹਾ। ਜ਼ਮੀਨ ਤੇ ਕਬਜ਼ਾ ਕਰਨ ਪਹੁੰਚੇ ਕਿਸਾਨਾਂ ਦੀ ਪੁਲਿਸ ਦੇ ਨਾਲ ਇਸ ਦੌਰਾਨ ਬਹਿਸ ਹੁੰਦੀ ਹੋਈ ਵੀ ਨਜ਼ਰ ਆਈ ਤੇ ਕਿਸਾਨਾਂ ਵੱਲੋਂ ਮੁਆਵਜ਼ਾ ਰਾਸ਼ੀ ਦੀ ਮੰਗ ਕੀਤੀ ਜਾ ਰਹੀ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜੋ ਕਿ ਖੇਤਾਂ ਦੇ ਵਿੱਚ ਨਜ਼ਰ ਆ ਰਹੇ ਨੇ। ਦਰਅਸਲ 18 ਏਕੜ ਦੇ ਇਹ ਪੂਰੀ ਜ਼ਮੀਨ ਹੈ ਜਿਸ ਨੂੰ ਕਿ ਐਕਵਾਇਰ ਕੀਤਾ ਜਾਣਾ ਹੈ ਤੇ ਇਸੇ ਨੂੰ ਲੈ ਕੇ ਇਹ ਪੂਰਾ ਵਿਵਾਦ ਹੈ। ਜਦੋਂ ਪ੍ਰਸ਼ਾਸਨ ਅੱਜ ਵੀ ਪੂਰੇ ਲਾਮ ਲਸ਼ਕਰ ਦੇ ਨਾਲ ਜ਼ਮੀਨ ਨੂੰ ਐਕਵਾਇਰ ਕਰਨ ਦੇ ਲਈ ਪਹੁੰਚਿਆ ਤੇ ਇਸ ਦੌਰਾਨ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋ ਗਏ। ਇੱਕ ਪਾਸੇ ਵੱਡੀ ਗਿਣਤੀ ਵਿੱਚ ਪੁਲਿਸ ਦੇ ਜਵਾਨ ਨਜ਼ਰ ਆ ਰਹੇ ਨੇ, ਦੂਜੇ ਪਾਸੇ ਕਿਸਾਨ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਤੇ ਜ਼ਮੀਨ ਤੇ ਕਬਜ਼ਾ ਕਰਨ ਪਹੁੰਚੇ ਕਿਸਾਨਾਂ ਦੀ ਪੁਲਿਸ ਦੇ ਨਾਲ ਬਹਿਸ ਹੁੰਦੀ ਹੋਈ ਨਜ਼ਰ ਆਈ।
ਪਰਾਂ ਕਰ ਗੱਡੀ ਮੇਰਾ, ਅਸੀਂ ਕਹਿਣ ਲੱਗ ਰਹੇ ਪਰਾਂ ਕਰ। ਮੁਰਦਾਬਾਦ, ਥਾਣੇਦਾਰ ਮੁਰਦਾਬਾਦ, ਮੁਰਦਾਬਾਦ, ਅੱਗੇ ਕਰ ਲਓ ਮੜ ਜੀ। ਐਸਐਚਓ ਸਾਹਿਬ ਨੇ ਕਿਹਾ, ਕਹਿੰਦਾ ਗੱਡੀ ਉਰੇ ਰੋਕ, ਕਹਿੰਦਾ ਸੜਕ ਨਹੀਂ ਰੋਕ, ਕਹਿੰਦਾ ਗੱਡੀ ਨਾ ਪਰਾਂ ਕਰ। ਨਹੀਂ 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 ਭਾਈ, ਧੱਕਾ ਐਸਐਚਓ ਕਰਨ ਲੱਗ ਰਿਹਾ, ਐਸਐਚਓ ਕਰਨ ਲੱਗ ਰਿਹਾ। ਕਿਹੜੀ ਉਹ ਸੜਕ ਦੇ ਉੱਪਰ ਹੈ ਬਾਈ। ਪ੍ਰਧਾਨ ਜੀ, ਤੂੰ ਕਾਨੂੰਨ ਦੇ ਉੱਤੇ ਤੇ ਲੱਗ ਰਿਹਾ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਖਬਰ ਮੋਹਾਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ 16 ਸਾਲਾ ਲੜਕੀ ਦੇ ਨਾਲ ਗੈਂਗ ਰੇਪ ਦਾ ਇਹ ਪੂਰਾ ਮਾਮਲਾ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਤੇ ਸਖਤ ਨੋਟਿਸ ਲਿਆ ਗਿਆ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਸੀਨੀਅਰ ਅਧਿਕਾਰੀ ਤੋਂ ਕਰਵਾਈ ਜਾਵੇ ਮਾਮਲੇ ਦੀ ਜਾਂਚ। 28 ਜੁਲਾਈ ਤੱਕ ਰਿਪੋਰਟ ਸੌਂਪਣ ਦੇ ਵੀ ਆਦੇਸ਼ ਦੇ ਦਿੱਤੇ ਨੇ। ਜ਼ੀਰਕਪੁਰ ਦੀ ਲੜਕੀ ਨੂੰ ਦੋ ਕਾਰ ਸਵਾਰਾਂ ਨੇ ਦਰਅਸਲ ਪਹਿਲਾਂ ਅਗਵਾ ਕੀਤਾ, ਫਿਰ ਮੋਹਾਲੀ ਦੇ 11 ਫੇਸ ਦੇ ਵਿੱਚ ਲਿਜਾ ਕੇ ਰੇਪ ਕਰਨ ਦੇ ਇਲਜ਼ਾਮ ਲੱਗੇ ਨੇ। ਰਾਹ ਪੁੱਛਣ ਦੇ ਬਹਾਨੇ ਕਾਰ ਸਵਾਰਾਂ ਨੇ ਲੜਕੀ ਨੂੰ ਰੋਕਿਆ, ਜ਼ਬਰਨ ਕਾਰ ਦੇ ਵਿੱਚ ਬਿਠਾ ਕੇ ਮੋਹਾਲੀ ਲੈ ਕੇ ਗਏ। ਰੇਪ ਕਰਕੇ ਲੜਕੀ ਨੂੰ ਉੱਥੇ ਹੀ ਛੱਡ ਕੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਦੋ ਅਣਪਛਾਤਿਆਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਤੇ ਇਸੇ ਪੂਰੇ ਮਾਮਲੇ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਸਖਤ ਨੋਟਿਸ ਲਿਆ ਗਿਆ ਹੈ ਤੇ ਕਿਹਾ ਗਿਆ ਕਿ ਕਿਸੇ ਸੀਨੀਅਰ ਅਧਿਕਾਰੀ ਤੋਂ ਮਾਮਲੇ ਦੀ ਜਾਂਚ ਕਰਵਾਈ ਜਾਵੇ ਤੇ 28 ਜੁਲਾਈ ਤੱਕ ਰਿਪੋਰਟ ਸੌਂਪਣ ਦੇ ਵੀ ਆਦੇਸ਼ ਦਿੱਤੇ ਗਏ ਨੇ। ਦਰਅਸਲ ਜ਼ੀਰਕਪੁਰ ਦੀ ਲੜਕੀ ਨੂੰ ਦੋ ਕਾਰ ਸਵਾਰਾਂ ਦੇ ਵੱਲੋਂ ਪਹਿਲਾਂ ਅਗਵਾ ਕੀਤਾ ਜਾਂਦਾ ਹੈ, ਫਿਰ ਮੋਹਾਲੀ ਦੇ 11 ਫੇਸ ਦੇ ਵਿੱਚ ਲਿਜਾ ਕੇ ਰੇਪ ਕਰਨ ਦੇ ਇਲਜ਼ਾਮ ਲੱਗੇ ਨੇ। ਰਾਹ ਪੁੱਛਣ ਦੇ ਬਹਾਨੇ ਕਾਰ ਸਵਾਰਾਂ ਦੇ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਗਈ ਹੈ। ਇਹ ਦਰਿੰਦਗੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜ਼ਬਰਨ ਕਾਰ ਦੇ ਵਿੱਚ ਬਿਠਾ ਕੇ ਮੋਹਾਲੀ ਲੈ ਕੇ ਗਏ, ਰੇਪ ਕਰਕੇ ਲੜਕੀ ਨੂੰ ਉੱਥੇ ਛੱਡ ਕੇ ਫਰਾਰ ਹੋ ਗਏ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਜਿੱਥੇ ਕਿ 16 ਸਾਲਾ ਲੜਕੀ ਦੇ ਨਾਲ ਦਰਿੰਦਗੀ ਹੋਈ ਹੈ, ਗੈਂਗਰੇਪ ਹੋਇਆ ਹੈ, ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਤੇ ਨੋਟਿਸ ਲਿਆ ਗਿਆ, ਕੀ ਕੋਈ ਜਾਣਕਾਰੀ ਹੈ?
ਬਿਲਕੁਲ, ਜਿਸ ਹਿਸਾਬ ਨਾਲ ਇਹ ਘਟਨਾ ਸਾਹਮਣੇ ਆਈ ਹੈ, ਇੱਕ ਦਰਿੰਦਗੀ ਘਟਨਾ ਹੈ ਔਰ ਕਮਿਸ਼ਨ ਨੇ ਇਸ ਤੇ ਸੂ ਮੋਟੋ ਲਿਆ ਹੈ, ਸਵਯੰ ਸੰਗਿਆਨ ਲਿਆ ਔਰ ਕਰੀਬ ਬੜੀ ਗੰਭੀਰਤਾ ਨਾਲ ਇਸ ਘਟਨਾ ਨੂੰ ਲਿਆ। ਇਹ ਕਮਿਸ਼ਨ ਵੱਲੋਂ ਇੱਕ ਪ੍ਰੈਸ ਨੋਟ ਜਿਹੜਾ ਜਾਰੀ ਕੀਤਾ ਗਿਆ ਹੈ ਮੀਡੀਆ ਨੂੰ ਕਿ ਇਸ ਘਟਨਾ ਨੂੰ ਅਸੀਂ ਬੜੀ ਗੰਭੀਰਤਾ ਨਾਲ ਲੈ ਰਹੇ ਹਾਂ ਔਰ ਜਿਹੜੇ ਜ਼ਰੂਰੀ ਕਦਮ ਹੁੰਦੇ, ਕਮਿਸ਼ਨ ਜਦੋਂ ਸੂ ਮੋਟੋ ਲੈਂਦਾ ਤਾਂ ਇੱਕ ਪ੍ਰੋਸੀਜਰ ਹੁੰਦਾ, ਸਾਰੀ ਜਾਣਕਾਰੀ ਮੰਗੀ ਜਾਂਦੀ ਹੈ, FIR ਦੀ ਕਾਪੀ ਮੰਗੀ ਜਾਂਦੀ ਹੈ, ਪੁਲਿਸ ਤੋਂ ਪੁੱਛਿਆ ਜਾਂਦਾ। ਤਾਂ ਰਾਜ ਲਾਲ ਗਿੱਲ ਜਿਹੜੇ ਚੇਅਰਪਰਸਨ ਨੇ ਕਮਿਸ਼ਨ ਦੇ, ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕਰਕੇ ਦੱਸਿਆ ਕਿ ਅਸੀਂ ਸੂ ਮੋਟੋ ਲੈ ਚੁੱਕੇ ਹਾਂ, ਹੁਣ ਅੱਗੇ ਜਿਹੜੀ ਕਾਰਵਾਈ ਹੈ, ਪੁਲਿਸ ਕਿਵੇਂ ਕਾਰਵਾਈ ਕਰ ਰਹੀ ਹੈ ਜਾਂ ਕੀ ਹੈ, ਉਹ ਸਾਰੀ ਜਾਣਕਾਰੀ ਮੰਗੀ ਗਈ ਹੈ ਜੀ।
ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮੋਹਾਲੀ ਦੇ ਵਿੱਚ 16 ਸਾਲਾ ਲੜਕੀ ਦੇ ਨਾਲ ਗੈਂਗ ਰੇਪ ਦੇ ਮਾਮਲੇ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਗਿਆ। ਕਿਹਾ ਗਿਆ ਕਿ ਕਿਸੇ ਸੀਨੀਅਰ ਅਧਿਕਾਰੀ ਤੋਂ ਮਾਮਲੇ ਦੀ ਜਾਂਚ ਕਰਵਾਈ ਜਾਵੇ, 28 ਜੁਲਾਈ ਤੱਕ ਰਿਪੋਰਟ ਸੌਂਪਣ ਦੇ ਵੀ ਆਦੇਸ਼ ਦਿੱਤੇ ਗਏ ਨੇ।